ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮਗਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ।
ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਭਾਜੀ, ਇਦਾਂ ਨਹੀਂ ਹੋਣੇ, ਇਦਾਂ ਹੀ ਹੋਣੇ ਵਿੰਗੇ ਟੇਢੇ ਅੱਜ।
ਹਾਂਜੀ ਜੀ ਭਾਜੀ, ਦੱਸ ਦਿਓ ਸਰਦਾਰ ਜੀ, ਕਿੱਥੋਂ ਇਹ ਬਰਾਮਦ ਹੋਈ ਤੇ ਕੀ ਬਰਾਮਦ ਹੋਇਆ?
ਇਹ ਸਰ ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ। ਇੱਥੇ ਇੱਕ ਸੋਕ ਕੁਮਾਰ ਸੋਕਾ ਹੈਗਾ, ਕੈਂਪ ਦਾ ਵਾ। ਉੱਤੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮਗਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤੇ ਪਰਚਾ ਹੋਏਗਾ ਜੀ, ਜੋ ਪ੍ਰਸ਼ਾਸਨ ਕਾਰਵਾਈ ਕਰੇਗਾ।
ਠੀਕ ਹੈ, ਪੁਲਿਸ ਨੂੰ ਬੁਲਾਇਆ ਗਿਆ?
ਹਾਂਜੀ, ਅੱਛਾ ਸਾਹਿਬ ਆ ਗਏ ਜੀ।
ਇਹਦਾ ਕਿੰਨਾ ਕੁ ਨੁਕਸਾਨ ਹੁੰਦਾ? ਕਿਉਂਕਿ ਜਿੰਨੇ ਵੀ ਠੇਕੇਦਾਰ ਹੁੰਦੇ ਆ, ਉਹਨਾਂ ਨੇ ਟੈਕਸ ਦੇ ਕੇ ਗਵਰਨਮੈਂਟ ਕੋਲ ਠੇਕੇ ਲਏ ਹੁੰਦੇ ਆ।
ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ।
ਸਰ, ਦੇਸੀ ਹੈ ਕਿ ਅੰਗਰੇਜ਼ੀ ਹੈ ਸਾਰੀ?
ਇਹ ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ।
ਥੋੜੇ ਦਿਨ ਪਹਿਲਾਂ ਵੀ 400 347 ਪੇਟੀਆਂ ਫੜੀਆਂ ਗਈਆਂ।
ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਰਿਕਵਰੀ ਹੋਈ ਹੈ ਜੀ।
ਕਿੱਥੋਂ ਲਿਆਂਦੇ, ਕਿਸ ਤਰ੍ਹਾਂ ਲੈ ਕੇ ਆਉਂਦੇ, ਪਤਾ ਨਹੀਂ?
ਇਹ ਸਰ ਦੋ ਨੰਬਰ ਦੀ ਸ਼ਰਾਬ ਲਿਆਉਂਦੇ ਬਾਹਰੋਂ ਜੀ।
ਤੇ ਇਹ ਫਿਰ ਇੱਥੇ ਲਿਆ ਕੇ, ਬਾਹਰੋਂ ਲਿਆ ਕੇ ਸਸਤੀ ਵੇਚਦੇ?
ਇਹ ਸਰ ਸਸਤੀ ਲਈ ਵੇਚਦੇ ਆ ਜੀ ਲਿਆ ਕੇ, ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼ੋਕ ਕੁਮਾਰ ਅਸ਼ੋਕਾ ਸਾਨੂੰ ਰਾਮਚੰਦ ਵਾਸੀ ਗਾਂਧੀ ਕੈਂਪ ਬਟਾਲਾ ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਐਸਐਚਓ ਸਾਹਿਬ, ਵੇਚਦਾ ਹੀ, ਡਿਲੀਵਰੀ ਕਰਦਾ ਸੀ ਜਾ ਕੇ?
ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇਚਦਾ ਹੀ, ਵੇਚਦਾ ਹੀ ਹੈ।
ਸਰ, ਕੋਈ ਪਤਾ ਲੱਗਾ ਇਹ ਕਿੱਥੋਂ ਲੈ ਕੇ ਆਂਦਾ ਸੀ ਤੇ ਕਿੱਥੇ?
ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।
ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮਗਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ।
ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਭਾਜੀ, ਇਦਾਂ ਨਹੀਂ ਹੋਣੇ, ਇਦਾਂ ਹੀ ਹੋਣੇ ਵਿੰਗੇ ਟੇਢੇ ਅੱਜ।
ਜੀ ਭਾਜੀ, ਦੱਸ ਦਿਓ ਸਰਦਾਰ ਜੀ, ਕਿੱਥੋਂ ਇਹ ਬਰਾਮਦ ਹੋਈ ਤੇ ਕੀ ਬਰਾਮਦ ਹੋਇਆ?
ਇਹ ਸਰ ਮੱਲੀ ਮਾਰਕੀਟ ਆ, ਸਟਾਰ ਹੋਟਲ ਦੇ ਲਾਗੇ। ਇੱਥੇ ਇੱਕ ਸੋਕ ਕੁਮਾਰ ਸੋਕਾ ਹੈਗਾ, ਕੈਂਪ ਦਾ ਵਾ। ਉੱਤੇ ਪਹਿਲਾਂ ਬਹੁਤ ਪਰਚੇ ਹੈਗੇ ਸ਼ਰਾਬ ਦੇ ਨਜਾਇਜ਼। ਉਹਨੇ ਇੱਥੇ ਕਿਰਾਏ ਦਾ ਮਕਾਨ ਲੈ ਕੇ ਤੇ 80 ਪੇਟੀਆਂ ਰੱਖੀਆਂ ਸ਼ਰਾਬ ਦੀਆਂ, ਵੱਖ-ਵੱਖ ਬ੍ਰਾਂਡ, ਮਗਡਾਵਲ, ਬਲੈਕ ਹੌਰਨ, ਸੰਤਰਾ, ਤਿੰਨ ਚਾਰ ਬ੍ਰਾਂਡ ਵੱਖ ਵੱਖ ਰੱਖੇ ਆ ਜੀ।
ਠੀਕ ਹੈ, ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤੇ ਪਰਚਾ ਹੋਏਗਾ ਜੀ, ਜੋ ਪ੍ਰਸ਼ਾਸਨ ਕਾਰਵਾਈ ਕਰੇਗਾ।
ਠੀਕ ਹੈ, ਪੁਲਿਸ ਨੂੰ ਬੁਲਾਇਆ ਗਿਆ?
ਹਾਂਜੀ, ਐਸਐਚਓ ਸਾਹਿਬ ਆ ਗਏ ਜੀ।
ਇਹਦਾ ਕਿੰਨਾ ਕੁ ਨੁਕਸਾਨ ਹੁੰਦਾ? ਕਿਉਂਕਿ ਜਿੰਨੇ ਵੀ ਠੇਕੇਦਾਰ ਹੁੰਦੇ ਆ, ਉਹਨਾਂ ਨੇ ਤੇ ਟੈਕਸ ਦੇ ਕੇ ਗਵਰਨਮੈਂਟ ਕੋਲ ਠੇਕੇ ਲਏ ਹੁੰਦੇ ਆ।
ਸਰ, ਬਹੁਤ ਵੱਡਾ ਨੁਕਸਾਨ ਆ ਸਾਡਾ ਜੀ ਇਹਦੇ ਵਿੱਚ। ਕਰੋੜਾਂ ਰੁਪਇਆ ਟੈਕਸ ਦਿੱਤਾ ਸਰਕਾਰ ਨੂੰ ਜੀ, ਤੇ ਸਰਕਾਰ ਨੂੰ ਚੂਨਾ ਲਾ ਰਹੇ ਆ ਬਲੈਕ ਸ਼ਰਾਬ ਵੇਚ ਵੇਚ ਕੇ।
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਚਾਹੁੰਦੇ ਹਾਂ, ਪ੍ਰਸ਼ਾਸਨ ਕੋਲ ਮੰਗ ਕਰਨੇ ਵੀ ਇਹਨਾਂ ਨੂੰ ਨੱਥ ਪਾਈ ਜਾਏ ਜੀ।
ਸਰ, ਦੇਸੀ ਹੈ ਕਿ ਅੰਗਰੇਜ਼ੀ ਹੈ ਸਾਰੀ?
ਇਹ ਅੰਗਰੇਜ਼ੀ ਦੇਸੀ ਮਿਕਸ ਹੀ ਆ ਜੀ।
ਥੋੜੇ ਦਿਨ ਪਹਿਲਾਂ ਵੀ 400 347 ਪੇਟੀਆਂ ਫੜੀਆਂ ਗਈਆਂ।
ਬਿਲਕੁਲ ਬਿਲਕੁਲ ਸਰ, ਬਹੁਤ ਵਧੀਆ ਰਿਕਵਰੀ ਹੋਈ ਹੈ ਜੀ।
ਕਿੱਥੋਂ ਲਿਆਂਦੇ, ਕਿਸ ਤਰ੍ਹਾਂ ਲੈ ਕੇ ਆਉਂਦੇ, ਪਤਾ ਨਹੀਂ?
ਇਹ ਸਰ ਦੋ ਨੰਬਰ ਦੀ ਸ਼ਰਾਬ ਲਿਆਉਂਦੇ ਬਾਹਰੋਂ ਜੀ।
ਤੇ ਇਹ ਫਿਰ ਇੱਥੇ ਲਿਆ ਕੇ, ਬਾਹਰੋਂ ਲਿਆ ਕੇ ਸਸਤੀ ਵੇਚਦੇ?
ਇਹ ਸਰ ਸਸਤੀ ਲਈ ਵੇਚਦੇ ਆ ਜੀ ਲਿਆ ਕੇ, ਜਿਹਦੇ ਕਰਕੇ ਠੇਕੇਦਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੁੰਦਾ ਜੀ।
ਅੱਜ ਛਾਪੇਮਾਰੀ ਆਪਣਾ ਸਮੇਤ ਐਕਸਾਈਜ਼ ਵਿਭਾਗ ਮਾਰੀ ਗਈ ਹੈ। ਅਸ਼ੋਕ ਕੁਮਾਰ ਅਸ਼ੋਕਾ ਸਨ ਰਾਮਚੰਦ ਵਾਸੀ ਗਾਂਧੀ ਕੈਂਪ BATALA ਨੇ ਇਹ ਕਿਰਾਏ ਤੇ ਮਕਾਨ ਲਿਆ ਸੀ ਮੱਲੀ ਮਾਰਕੀਟ ਦੇ ਵਿੱਚ। ਉੱਥੇ ਇਹਨੇ ਤਕਰੀਬਨ 77 ਪੇਟੀਆਂ ਵੱਖ-ਵੱਖ ਮਾਰਕੇ ਦੀਆਂ ਰੱਖੀਆਂ ਸੀ। ਉਹ ਜਿਹੜੀਆਂ ਅਸੀਂ ਵੱਖ-ਵੱਖ ਮਾਰਕੇ ਦੀਆਂ ਸ਼ਰਾਬ ਦੀਆਂ ਪੇਟੀਆਂ ਜਿਹੜੀਆਂ ਫੜ ਲਈਆਂ, ਇਸ ਦੇ ਮੁਤਲਕਾ ਅਸੀਂ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਐਸਐਚਓ ਸਾਹਿਬ, ਵੇਚਦਾ ਹੀ, ਡਿਲੀਵਰੀ ਕਰਦਾ ਸੀ ਜਾ ਕੇ?
ਇਹ ਹੁਣ ਤਫਤੀਸ਼ ਦੇ ਸਾਹਮਣੇ ਆਏਗਾ ਨਾ, ਵੇਚਦਾ ਹੀ, ਵੇਚਦਾ ਹੀ ਹੈ।
ਸਰ, ਕੋਈ ਪਤਾ ਲੱਗਾ ਇਹ ਕਿੱਥੋਂ ਲੈ ਕੇ ਆਂਦਾ ਸੀ ਤੇ ਕਿੱਥੇ?
ਅਜੇ ਤਫਤੀਸ਼ ਦਾ ਪਾਰਟ ਹੈ, ਹੁਣ ਇਨਵੈਸਟੀਗੇਸ਼ਨ ਵੇਖਾਂਗੇ ਕਿੱਥੋਂ ਲੈ ਕੇ ਆਉਂਦਾ।